ਆਹ ਜਿਹੜੀ ਹੁਣ ਅਸੀਂ ਦੁਨਿਆਵੀ ਦੌੜ 'ਚ ਫਸ ਗਏ ਹਾਂ, ਹੌਲੀ ਹੌਲੀ ਇਹ ਚੀਜ਼ਾਂ ਸਾਡੇ ਤੋਂ ਮਨਫੀ ਹੋ ਗਈਆਂ, ਦੂਰ ਹੋ ਗਈਆਂ।
ਹਾਂ,
ਜਿਵੇਂ ਵੱਡਿਆਂ ਨਾਲ ਸਤਿਕਾਰ ਕਿੱਦਾਂ ਕਰਨਾ ਹੈ ਨਾ, ਉਹ ਘੱਟ ਗਿਆ।
ਉਹ ਘੱਟ ਗਿਆ, ਉਹ ਦਿਖਦਾ ਦਿਖਦਾ ਘੱਟ ਗਈ, ਘੱਟ ਗਈ।
ਸਾਂਝਿਆਂ ਦੀ ਗੱਲ ਵੀ ਘੱਟ ਗਈ ਨਾ। ਅਸੀਂ ਇੱਕ ਦੂਜੇ ਨੂੰ ਮਿਲਣਾ ਵੀ ਬਹੁਤਾ ਨਹੀਂ ਹੁਣ ਅੱਜ ਕੱਲ੍ਹ ਨਾ, ਇੱਕ ਦੂਜੇ ਨੂੰ ਮਿਲਣਾ ਵੀ ਅਸੀਂ ਦੂਰ ਹੋ ਗਏ ਕਿ ਚਲੋ ਜੇ ਉਹ ਨਹੀਂ ਕਰਦਾ ਤਾਂ ਮੈਂ ਵੀ ਨਹੀਂ ਕਰਦਾ, ਹੈ ਨਾ ਯਾਦ।
ਆਹੋ, ਜਿੱਦਾਂ ਨਾ ਅਸੀਂ ਬਚਣ ਲੱਗ ਗਏ ਇੱਕ ਦੂਜੇ ਤੋਂ, ਉਹ ਆਪਾਂ ਗਲਤ ਸੋਚ ਪੈਦਾ ਕਰ ਲਈ, ਹੋਰ ਜਿਹੜੇ ਰੁਝੇਵੇਂ ਉਹਨਾਂ 'ਚ ਵੜ ਗਏ ਆ ਤੇ ਇੱਧਰ ਗੈਪ ਵਧਾ ਲਿਆ ਆਪਾਂ।
ਹਾਂ। ਹੂੰ। ਜੀ, ਜੀ, ਹਾਂ। ਹਾਂ, ਇਸੇ ਕਰਕੇ ਹੀ ਜਦੋਂ ਦੂਰੀਆਂ ਵੱਧ ਗਈਆਂ, ਲੋਕ ਬੰਦੇ ਇਕੱਲੇ ਰਹਿਣ ਲੱਗ ਗਏ, ਉਹ ਜਾਂ ਤਾਂ ਸੈਲਫਿਸ਼ ਹੀ ਹੋ ਗਏ, ਉਹ ਸ਼ੁਕਰਾਨੇ ਵਾਲੀ ਭਾਵਨਾ ਨਹੀਂ ਪੈਦਾ ਹੋ ਰਹੀ ਉਹਨਾਂ ਦੇ ਅੰਦਰੋਂ, ਹੈ ਨਾ।
ਹਾਂਜੀ ਸਰ, ਭਾਵਨਾ ਨਹੀਂ ਹੋ ਰਹੀ ਬਿਲਕੁਲ।
ਚਲੋ ਬੰਦਾ ਜਦੋਂ ਇੱਕ ਦੂਜੇ ਨਾਲ ਸ਼ੇਅਰ ਕਰਦਾ ਮਾੜਾ ਮਾੜਾ, ਜੋ ਤੁਸੀਂ ਰੌਲਾ ਪਾਓ, ਜਦੋਂ ਕੋਈ ਥੋੜ੍ਹਾ ਜਿਹਾ ਵੀ ਰੌਲਾ ਪਾਉਂਦਾ ਨਾ, ਤਾਂ ਉਹਨੂੰ ਫਿਰ ਪਤਾ ਲੱਗਦਾ ਯਾਰ ਮੇਰੀ ਹਰ ਪ੍ਰੋਬਲਮ ਦਾ ਸੋਲਿਊਸ਼ਨ ਹੈਗਾ।
ਹਾਂ ਹਾਂਜੀ, ਹਾਂ ਹੈਗਾ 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 ਸੋਲੂਸ਼ਨ, ਬਿਲਕੁਲ ਬਿਲਕੁਲ।
ਹੂੰ, ਕਿਉਂਕਿ ਜੇ ਲੱਭਣ ਜਾਈਏ ਫੇਰ ਹੀ ਮਿਲੂਗਾ, ਸਾਨੂੰ ਘਰੇ ਬੈਠਿਆਂ ਨੂੰ ਨਹੀਂ ਮਿਲਣਾ ਨਾ।
ਫਿਰ ਬਿਲਕੁਲ ਬਿਲਕੁਲ। ਹਾਂ, ਜਿੱਦਾਂ ਮੈਂ ਤੁਹਾਡੀ ਇਸ ਗੱਲ 'ਤੇ ਕਹਿੰਦਾ ਵੀ ਘਰ ਬੈਠਿਆਂ ਨੂੰ ਨਹੀਂ ਲੱਭਦਾ, ਸਹੀ ਗੱਲ ਹੈ। ਜਿੱਦਾਂ ਜਦੋਂ ਕਹਿੰਦੇ ਪਿਆਸ ਲੱਗਦੀ ਤੇ ਪਿਆਸਾ ਖੂਹ ਦੇ ਕੋਲ ਜਾਂਦਾ, ਕਦੀ ਵੀ ਖੂਹ ਚੱਲ ਕੇ ਪਿਆਸੇ ਕੋਲ ਨਹੀਂ ਜਾਂਦਾ।
ਹਾਂ। ਹਾਂ।
ਇੰਨੀ ਕੁ ਤਾਂ ਫਿਰ ਹਿੰਮਤ ਮਾਰਨੀ ਪੈਣੀ ਹੈ।
ਹਾਂ, ਇਹ ਗੱਲ ਤੁਹਾਡੀ ਬਿਲਕੁਲ ਆ।
ਇਹ ਤਾਂ ਖਾਲਸਾ ਜੀ, ਜਿਹੜੀ ਤੁਸੀਂ ਵੀ ਗੱਲ ਕਹੀ ਕਿ ਘਰ ਬੈਠ ਕੇ ਨਹੀਂ ਮਿਲਦਾ, ਉਹ ਚੀਜ਼ ਆ।
ਹੂੰ, ਹੂੰ।
ਹਾਂਜੀ,
ਜਿਵੇਂ ਤੁਸੀਂ ਵੀ ਕਾਫੀ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਬੜੇ ਸੰਘਰਸ਼ ਨਾਲ ਤੁਸੀਂ ਜਿਹੜਾ ਆਏ ਹੋ ਅੱਗੇ, ਹੈ ਨਾ, ਅਤੇ ਬਾਕੀ ਜਿਹੜਾ ਟੈਲੈਂਟ ਹੈਗਾ ਉਹਦੀ ਵੀ ਅਸੀਂ ਗੱਲ ਕਰਾਂਗੇ ਦਰਸ਼ਕਾਂ ਨਾਲ।
ਬਿਲਕੁਲ ਬਿਲਕੁਲ।
ਜਿਵੇਂ ਪਿੰਡੋਂ ਉੱਠ ਕੇ ਫਿਰ ਤੁਸੀਂ ਪੜ੍ਹੇ ਲਿਖੇ ਆ ਕੇ ਫਿਰ PhD ਤੱਕ ਕੀਤੀ ਹੈ ਨਾ, ਉਹ ਵੀ ਥੋੜ੍ਹਾ ਜਿਹਾ ਸਾਨੂੰ ਥੋੜ੍ਹਾ ਆਪਣੀ ਜ਼ਿੰਦਗੀ ਦਾ ਇਹ ਵੀ ਦੱਸੋ ਸਾਨੂੰ ਹਿੱਸਾ।
ਹਾਂਜੀ ਸਰ। ਹਾਂ ਹਾਂ ਖਾਲਸਾ ਜੀ, ਇਹ ਚਲੋ ਤੁਸੀਂ ਗੱਲ ਸ਼ੁਰੂ ਕਰ ਹੀ ਲਈ, ਬੜਾ ਠੰਡਾ ਤੱਤਾ ਐਕਸਪੀਰੀਅੰਸ ਹੈ।
<laughs> ਹਾਂ।
ਚਲੋ ਅਸੀਂ ਬੇਸਿਕ ਜਿਹੜੀ ਕੁਆਲੀਫਿਕੇਸ਼ਨ ਉੱਥੋਂ ਮੁਕੇਰੀਆਂ ਤੋਂ ਕੀਤੀ।
ਹੂੰ।
ਉਸ ਤੋਂ ਬਾਅਦ GNE 'ਚ ਸਾਡੇ ਬੜੀ JET exam ਸੀਗਾ, ਉਹਦੇ 'ਚ ਚਲੋ ਅਸੀਂ ਥੋੜ੍ਹੇ ਬਹੁਤੇ ਮਾਰਕਸ ਲੈ ਕੇ ਐਂਟਰ ਕਰ ਗਏ।
ਹੂੰ। ਹਾਂਜੀ, ਹਾਂਜੀ।
GNE college ਦੀ ਬੜੀ ਸਾਨੂੰ ਦੇਣ ਹੈ, ਬੜੀ ਬਖਸ਼ਿਸ਼ ਹੈ, ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਕਾਲਜ ਦਾ ਨਾਮ ਹੈ।
ਹਾਂ। ਜੀ।
ਅਤੇ ਇੱਥੋਂ ਹੀ BTech ਕੀਤੀ। ਪਰ ਇਹ ਆ ਵੀ BTech ਦੌਰਾਨ ਮੈਂ ਤੁਹਾਡੇ ਨਾਲ ਇੱਕ ਰਿਐਲਿਟੀ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਬੱਚੇ ਵੀ ਸੁਣ ਰਹੇ ਹੋਣਗੇ, ਸਟੂਡੈਂਟਸ ਲਈ ਬੜਾ ਪੁਆਇੰਟ ਆਊਟ ਕਰਦਾ ਮੈਂ ਇਹ ਚੀਜ਼ ਕਿ ਜਦੋਂ ਮੈਂ BTech GNE college ਵਿੱਚ ਸਟੱਡੀ ਕੀਤੀ ਅਤੇ ਬੜੀ ਮੁਸ਼ਕਲ ਨਾਲ ਪੁਆਇੰਟ 'ਤੇ ਪਾਸ ਹੋਏ।
ਹਾਂਜੀ, ਹਾਂ। ਹੂੰ, ਜੀ। ਅੱਛਾ।
ਕਹਿਣ ਦਾ ਮਤਲਬ ਕਹਿ ਲਓ ਕਿ ਸਾਨੂੰ ਇੰਨੀ ਅਵੇਅਰਨੈਸ ਹੈ ਨਹੀਂ ਸੀ।
ਹੂੰ।
ਟੀਚਰ ਸਾਨੂੰ ਜ਼ਰੂਰ ਗਾਈਡ ਕਰਦੇ ਰਹੇ, ਪਰ ਅਸੀਂ ਥੋੜ੍ਹਾ ਜਿਹਾ ਸ਼ਰਾਰਤੀ ਸੀਗੇ ਅਤੇ ਉਹ ਉਨਾ ਨਹੀਂ ਕਹਿ ਲਓ ਕਿ ਇੰਨਾ ਗਿਆਨ ਨਹੀਂ ਹੁੰਦਾ, ਅਤੇ ਟੀਚਰ ਸਾਨੂੰ ਗਾਈਡ ਕਰਦੇ ਰਹੇ ਅਤੇ ਬੜੀ ਮੁਸ਼ਕਲ ਨਾਲ ਪਾਸ ਹੋਈ।
ਹੂੰ। ਆਹੋ, ਸਮਝ ਨਹੀਂ ਹੁੰਦੀ ਇੰਨੀ, ਹਾਂਜੀ।
ਜਦੋਂ ਖਾਲਸਾ ਜੀ ਆਪਾਂ ਇੰਟਰਵਿਊ ਦੇਣ ਗਏ, ਉਹ ਜਦੋਂ ਇੰਟਰਵਿਊ ਲੈਣ ਵਾਲਿਆਂ ਨੇ ਸਾਨੂੰ ਕੁਐਸਚਨ ਪੁੱਛਣਾ, ਅਸੀਂ ਉਹਨਾਂ ਨੂੰ ਪੁੱਛਣ ਲੱਗ ਜਾਣਾ, ਉਹਦੇ ਨਾਲ ਸਾਡੀ ਕੀ ਸਿਲੈਕਸ਼ਨ ਹੋਣੀ ਸੀ।
ਹੂੰ। ਹਾਂਜੀ। ਅੱਛਾ।
ਫਿਰ ਥੋੜ੍ਹਾ ਜਿਹਾ ਦਿਲ ਕੀਤਾ ਵੀ ਇਹ ਤਾਂ ਅਸੀਂ up to the mark knowledge ਨਹੀਂ ਗੇਨ ਕੀਤੀ।
ਹੂੰ।
ਨੌਲੇਜ ਦੀ ਗੱਲ ਵੀ ਕਰਾਂਗੇ ਅਸੀਂ ਅੱਗੇ।
ਜੀ, ਜੀ, ਹਾਂ।
ਅਤੇ ਉਹ ਜਦੋਂ up to the mark knowledge ਨਹੀਂ ਗੇਨ ਕੀਤੀ, ਫਿਰ ਅਸੀਂ ਕਿਹਾ ਥੋੜ੍ਹਾ ਜਿਹਾ ਹੋਰ ਪੜ੍ਹ ਲਈਏ, MTech।
ਹੂੰ।
ਅਤੇ ਉਹ ਫਿਰ ਚਲੋ ਇੱਥੇ ਪਾਰਟ ਟਾਈਮ ਐਡਮਿਸ਼ਨ ਮਿਲ ਗਈ।
ਹਾਂ।
ਤੇ ਫਿਰ ਉਹ ਐਮ ਟੈਕ ਚੋਂ ਜਿਹੜੀ ਬੀ ਟੈਕ ਵਾਲੀ ਸੀਗੀ ਕਸਰ ਕਹਿ ਲਓ, ਉਹੀ ਕਾਲਜ, ਉਹੀ ਰੂਮ ਨੰਬਰ G9, ਜਿਹਦਾ ਪਹਿਲਾਂ ਕੀ 38 ਸੀਗਾ ਰੂਮ ਨੰਬਰ।
ਹਾਂ, ਉਹ ਫਿਰ ਐਮ ਟੈਕ ਹਾਂਜੀ ਹਾਂ।
ਉਹੀ ਟੀਚਰ।
ਅੱਛਾ, ਫਿਰ ਤੋਂ ਕੀ
ਸਾਰਾ ਕੁਛ ਸੇਮ। ਫਿਰ ਮਹਾਰਾਜ ਦੀ ਇੰਨੀ ਕਿਰਪਾ ਹੋਈ, ਕੁਛ ਕਹਿਣਾ ਵੀ ਅਸੀਂ ਮੰਨਣ ਲੱਗ ਗਏ ਟੀਚਰਸ ਦਾ, ਆਪਣੇ ਗੁਰੂਆਂ ਦਾ, ਕਿ ਗੁਰੂਆਂ ਦਾ ਕਹਿਣਾ ਬਹੁਤ ਜ਼ਰੂਰੀ ਹੈ, ਜਿਹਦੇ ਤੋਂ ਮੈਂ ਬੀਟੈਕ 'ਚ ਭਟਕ ਗਿਆ ਸੀ। ਇਹ ਬੱਚਿਆਂ ਨਾਲ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਗੱਲ ਕਰੋ ਸਟੂਡੈਂਟਸ ਦੇ ਬਾਰੇ ਤੇ ਰਿਐਲਿਟੀ ਜ਼ਰੂਰ ਦੱਸੋ।
ਜ਼ਰੂਰ ਜ਼ਰੂਰ, ਹਾਂਜੀ ਹਾਂ।
ਫਿਰ ਉਹ ਜਦੋਂ ਐਮਟੈਕ ਚਲੋ ਵਧੀਆ ਮਹਾਰਾਜ ਫਸਟ ਪੋਜੀਸ਼ਨ ਆ ਗਈ, ਚਲੋ ਉਸ ਬੇਸ ਤੇ ਹੀ GNE college ਦੇ ਸਟਾਫ ਨੇ ਦੇਖਿਆ ਕਿ ਹੁਣ ਜੇਪੀ ਸੁਧਰ ਗਿਆ ਥੋੜ੍ਹਾ, ਵੀ ਨੌਲੇਜ ਹੋ ਗਈ, ਤੇ ਫਿਰ ਮੈਨੂੰ ਇੱਥੇ ਹੀ ਉਹਨਾਂ ਨੇ ਐਜ ਏ ਅਸਿਸਟੈਂਟ ਪ੍ਰੋਫੈਸਰ ਚਲੋ ਰੱਖ ਲਿਆ। ਪਹਿਲਾਂ ਆਪਾਂ ਥੋੜ੍ਹਾ ਚਲੋ ਕੰਟਰੈਕਟ 'ਤੇ ਵੀ ਰਹੇ, ਪਰ ਸਲੋਲੀ ਸਲੋਲੀ ਗਰੋ ਕਰਕੇ ਰੈਗੂਲਰ ਹੋ ਗਏ। ਤੇ ਫਿਰ ਮੈਨੂੰ ਲੱਗਾ ਵੀ ਅਜੇ ਵੀ ਥੋੜ੍ਹੀ ਜਿਹੀ ਨੌਲੇਜ ਘੱਟ ਹੈ। ਫਿਰ ਮੈਂ PhD ਲਈ 3 ਇਅਰਸ ਦੀ ਲੀਵ ਲੈ ਕੇ, ਈਵਨ ਕਿ ਲੀਵ ਦਾ ਥੋੜ੍ਹਾ ਜਿਹਾ ਰੇੜਕਾ ਵੀ ਪਿਆ, ਨਹੀਂ ਸੀ ਮਿਲ ਰਹੀ, ਪਰ ਬਾਅਦ ਦੇ ਵਿੱਚ ਸਾਡੇ ਪ੍ਰਿੰਸੀਪਲ ਸਾਹਿਬ ਡਾਕਟਰ ਸਹਿਜਪਾਲ ਜੀ, ਜਿਹੜੇ ਕਿ ਹੁਣ ਐਟ ਪ੍ਰੈਜ਼ੈਂਟ ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨੇ ਕਾਫੀ ਸਪੋਰਟ ਕੀਤੀ ਤੇ ਉਹ ਕਹਿੰਦੇ ਵੀ ਜੇਪੀ ਨਹੀਂ ਕਰਨੀ ਹੈ, ਥਾਪਰ ਚੋਂ, ਥਾਪਰ ਵਰਗਾ ਕਾਲਜ, ਥਾਪਰ ਚੋਂ ਕੀਤੀ ਹੈ। ਤੇ ਫਿਰ ਉਹ ਗੇਟ ਕੁਆਲੀਫਾਈ ਵੀ ਮੈਂ ਵਿਆਹ ਤੋਂ ਬਾਅਦ ਹੀ ਕੀਤਾ, ਉਸ ਬੇਸ 'ਤੇ ਹੀ ਫਿਰ ਮੈਨੂੰ ਉੱਥੇ ਚਲੋ ਸਕਾਲਰਸ਼ਿਪ ਵੀ ਥੋੜ੍ਹੀ ਬਹੁਤੀ ਮਿਲ ਗਈ। ਤੇ ਜਦੋਂ ਪਰ ਮੈਂ ਗਿਆ, ਮੈਨੂੰ ਕਈ ਟੀਚਰਸ ਮੇਰੇ ਨਾਲ ਦੇ ਹੋਰ ਵੀ ਕੁਲੀਗ ਕਹਿੰਦੇ ਵੀ ਤੁਹਾਡੇ ਬੱਚੇ ਹੁਣ ਪੜ੍ਹਨ ਵਾਲੇ ਹੋ ਗਏ, ਵੀ ਹੁਣ ਤੂੰ ਨਹੀਂ ਕਰਦਾ ਤਾਂ ਵਧੀਆ ਸੀ। ਪਰ ਮਹਾਰਾਜ ਦੀ ਚੰਗੀ ਕਿਰਪਾ ਰਹੀ ਤੇ ਰਿਜ਼ਲਟ ਬੜਾ ਪੋਜ਼ੀਟਿਵ ਆਇਆ। ਈਵਨ ਕਿ ਮੇਰਾ ਥੀਸਿਸ ਜਿਹੜਾ ਐਨਾਲਿਸਿਸ ਕਰਨ ਲਈ ਗਿਆ ਸੀਗਾ, ਤੇ ਉਹਦੇ 'ਚ ਵੀ ਮੇਰਾ ਏ ਗ੍ਰੇਡ ਆਇਆ, ਜਿਹੜਾ ਕਿ ਬੜਾ ਵਧੀਆ। ਮੈਂ ਬੱਚਿਆਂ ਨੂੰ ਵੀ ਇਹ ਐਗਜ਼ਾਮਪਲਸ ਦਿੰਦਾ, ਦੱਸਦਾ ਨਹੀਂ ਹਾਰਨੀ
ਵੀ ਹਿੰਮਤ ਨਹੀਂ ਹਾਰਨੀ ਚਾਹੀਦੀ ਹੈ ਨਾ, ਕਿ ਜਿਹੜੀ ਮਰਜ਼ੀ age is just a number ਨਾ ਕਹਿੰਦੇ ਹੁੰਦੇ ਆ।
ਹਾਂਜੀ, ਬਿਲਕੁਲ ਬਿਲਕੁਲ।
ਵੀ ਹਿੰਮਤ ਜਿਹੜੀ ਆ ਨਾ, ਉਹ ਤੁਹਾਨੂੰ ਹਰ ਵੇਲੇ ਲਰਨਿੰਗ ਦੀ ਖਾਸ ਤੌਰ ਤੇ ਨਾ, ਵੀ ਕੋਈ ਵੀ ਏਜ ਹੋਵੇ ਤੁਹਾਨੂੰ ਲਰਨ ਕਰਨਾ ਤੋਂ ਸ਼ਰਮ ਨਹੀਂ ਆਉਣੀ ਚਾਹੀਦੀ ਨਾ।
ਬਿਲਕੁਲ ਬਿਲਕੁਲ, ਬਿਲਕੁਲ ਬਿਲਕੁਲ ਬਿਲਕੁਲ।
ਕਿ ਜਿੰਨੀ ਛੇਤੀ ਤੁਸੀਂ, ਮੈਂ ਇੱਕ ਤੇ ਜਦੋਂ ਕਿਤੇ ਨਾ ਕੋਈ ਲੈਕਚਰ ਲਾਇਆ ਸੀ ਤਾਂ ਉੱਥੇ ਇਹੀ ਗੱਲ ਹੋਈ, ਉਹ ਕਹਿੰਦੇ ਵੀ ਜ਼ਿੰਦਗੀ ਦੇ ਤਿੰਨ ਹੀ ਜਿਹੜੇ ਨੁਕਤੇ ਹੈਗੇ ਆ ਨਾ ਇਹ, ਜੇ ਤੁਸੀਂ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲ ਲਓ ਨਾ, ਉਹ ਕਹਿੰਦੇ ਵੀ ਲਰਨ ਫਾਸਟ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਹਿਲਾਂ ਕਹਿੰਦੇ ਇਹ ਹੈ ਨੁਕਤਾ, ਕਹਿੰਦੇ ਵੀ ਦੂਜਾ ਲਰਨ ਟੂ ਲਰਨ ਫਾਸਟ,
ਠੀਕ ਹੈ ਠੀਕ ਹੈ। ਠੀਕ ਹੈ ਠੀਕ ਹੈ ਠੀਕ ਹੈ।
ਤੀਜਾ learn to learn to learn fast.
ਠੀਕ ਹੈ ਠੀਕ ਹੈ।
ਵੀ ਜਿੰਨੀ ਛੇਤੀ ਤੁਸੀਂ ਕਿਸੇ ਚੀਜ਼ ਨੂੰ ਸਿੱਖ ਲਓ, ਹੁਣ ਜਿਵੇਂ ਬਹੁਤੇ ਆਪਣੇ, ਹਾਂ, ਹੁਣ ਜਿਹੜੇ ਕੀ ਸਿਆਣੇ ਕੀ ਨਿਆਣੇ ਮੋਬਾਈਲਾਂ ਦੇ ਉੱਪਰ ਕਾਫੀ ਸਮਾਂ ਖਰਾਬ ਕਰਦੇ ਨੇ, ਆਪਣਾ 2-2 3-3 ਘੰਟੇ ਜਿਹੜੀ ਐਨਰਜੀ ਵੀ ਵੇਸਟ ਕਰਦੇ ਆ, ਤੇ ਉਹ ਜੇ ਉਹੀ ਲਰਨਿੰਗ ਦੇ ਲਈ ਲਾਉਣ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੀ ਹਰ ਰੋਜ਼ ਜਿਹੜੀ ਆ ਨੌਲੇਜ, ਗਿਆਨ ਜਿਹੜਾ ਵਾਧਾ ਹੋਊਗਾ,
ਸਿੱਖ ਲਓ। ਅਪਗ੍ਰੇਡ ਹੋਏ। ਮੈਂ ਜਿੱਥੇ ਇਹ ਤੁਹਾਡੇ ਨਾਲ ਗਿਆਨ ਦੀ ਗੱਲ ਕਰਨ ਲੱਗਾ, ਤੁਸੀਂ ਬੱਚਿਆਂ ਦੀ ਕਾਫੀ ਗੱਲ ਕਰ ਰਹੇ ਹੋ, ਸਹੀ ਗੱਲ ਹੈ। ਅੱਜ ਕੱਲ੍ਹ ਬੱਚਿਆਂ ਦੇ ਨਾ ਰੁਝੇਵੇਂ ਬੜੇ ਡਿਫਰੈਂਟ ਹੈ, ਉਹਨਾਂ ਦੀਆਂ ਚੁਆਇਸਸ ਡਿਫਰੈਂਟ ਹੈ।
ਜੀ,
ਚੁਆਇਸਸ ਡਿਫਰੈਂਟ ਹੈ। ਉਹ ਸੋਚਦੇ ਕਿ ਜਿਹੜਾ ਫੋਨ ਹੈ ਇਹਦੇ 'ਤੇ ਬਿਜ਼ੀ ਰਹਿ ਕੇ ਅਸੀਂ ਪਤਾ ਨਹੀਂ ਕੀ ਆਊਟਕਮਸ ਲੈ ਲਾਂਗੇ, ਜਦ ਕਿ ਸਾਨੂੰ ਜਿਹੜੀ ਆਊਟਕਮਜ਼ ਚਾਹੀਦੀ ਹੈ, ਪੈਰੈਂਟਸ ਨੂੰ ਆਊਟਕਮਜ਼ ਚਾਹੀਦੀ ਹੈ, ਟੀਚਰਸ ਨੂੰ ਆਊਟਕਮਜ਼ ਚਾਹੀਦੀ ਹੈ ਬੱਚਿਆਂ ਤੋਂ ਉਹ ਨਹੀਂ ਆ ਪਾ ਰਹੀ।
ਜੀ,
ਉਹਦਾ ਰੀਜ਼ਨ ਇਹੀ ਹੈ ਕਿ ਜਿਹੜੀ ਹੁਣ ਮੈਂ ਕੋਈ ਗੱਲ ਕਰਨ ਲੱਗਾ, ਤੁਸੀਂ ਇੱਕ ਵਾਰੀ ਮੇਰਾ ਲੈਕਚਰ ਵੀ ਕਰਵਾਈ ਸੀ ਐਕਸਪਰਟ ਟਾਕ, ਜੇ ਤੁਹਾਨੂੰ ਯਾਦ ਹੋਏਗਾ, ਨਦਰ ਫਾਊਂਡੇਸ਼ਨ ਵੱਲੋਂ, ਕਿਉਂਕਿ ਮੈਨੂੰ ਯਾਦ ਹੈ ਕਿ ਤੁਸੀਂ ਨਾ ਕਾਫੀ ਉਸ ਦੌਰਾਨ ਜਦੋਂ ਉਹ ਲੈਕਚਰ ਹੋਇਆ ਤੇ ਕਾਫੀ ਸਕਾਲਰਸ਼ਿਪ ਦਿੱਤੇ ਬੱਚਿਆਂ ਨੂੰ ਨਦਰ ਫਾਊਂਡੇਸ਼ਨ ਵੱਲੋਂ, ਤੇ ਥੋੜ੍ਹਾ ਮੈਂ ਵੀ ਐਕਟਿਵ ਸੀਗਾ ਉਹਦੇ ਵਿੱਚ, ਮੇਰੀ ਵੀ ਰੂਹ ਕਰਦੀ ਸੀ।
ਹਾਂਜੀ ਹਾਂ, ਆਪਾਂ ਵਰਕਸ਼ਾਪ ਲਾਈ ਸੀ ਉਦੋਂ, ਯਾਦ ਆ ਮੈਨੂੰ। ਹਾਂਜੀ। ਹਾਂ ਹਾਂਜੀ ਹਾਂ ਜੀ। ਹੂੰ ਜੀ
ਚਲੋ ਮੈਂ ਰੁਝੇਵਿਆਂ ਕਰਕੇ ਚਲੋ ਦੂਜੇ ਪਾਸੇ PhD ਕਰਨ ਚਲ ਗਿਆ, ਪਰ ਉਹ ਜਿਹੜੀ ਅੰਦਰ ਲਗਨ ਹੈਗੀ ਹੈ।
ਜੀ ਹੂੰ
ਤੇ ਉਦੋਂ ਤੁਸੀਂ ਨਾ ਕਾਫੀ, ਮੈਨੂੰ ਪਤਾ ਵੀ ਕੋਹਲੀ ਸਾਹਿਬ ਵੀ ਆਏ ਸੀ ਦਿੱਲੀ ਤੋਂ, IIT ਤੋਂ, ਤੁਹਾਨੂੰ ਵੀ ਯਾਦ ਹੋਏਗਾ।
ਹਾਂਜੀ ਹਾਂ, ਤੁਹਾਨੂੰ ਯਾਦ। ਜੀ ਜੀ ਹਾਂ।
ਤੇ ਉਹ ਨਾ ਬੜਾ ਜ਼ਬਰਦਸਤ ਸ਼ਾਨਦਾਰ ਮਤਲਬ ਵੈਲਫੇਅਰ ਲਈ ਤੁਸੀਂ ਉਹ ਪ੍ਰੋਗਰਾਮ ਕੀਤਾ ਸੀ ਤੇ ਬੱਚਿਆਂ ਨੂੰ 30-30 40 ਹਜ਼ਾਰ ਦੇ ਚੈੱਕ, ਤੇ ਉਹ ਦੇਖ ਕੇ ਨਾ ਇੱਕ ਮਤਲਬ ਨਾ ਬੜਾ ਹਲਕਾਪਨ ਮਹਿਸੂਸ ਹੋਇਆ ਬਾਡੀ ਦੇ ਵਿੱਚ, ਇੱਦਾਂ ਲੱਗਾ ਵੀ ਅਸੀਂ ਕੋਈ ਇਹੋ ਜਿਹਾ ਪ੍ਰੋਗਰਾਮ ਅਟੈਂਡ ਕੀਤਾ ਵੀ ਯਾਰ ਦੁਨਿਆਵੀ ਕੰਮਾਂ ਲਈ ਵੀ ਥੋੜ੍ਹਾ ਪਾਰਟੀਸਪੇਟ ਕੀਤਾ, ਚਾਹੇ ਉਹਦੇ 'ਚ ਮੈਂ ਕੋਈ ਕੰਟਰੀਬਿਊਟ ਪੈਸੇ ਦੀ ਨਹੀਂ ਕੀਤੀ, ਪਰ ਉਹ ਤੁਹਾਡੇ ਨਾਲ ਅਟੈਂਡ ਕਰਕੇ ਨਾ ਉਹ ਥੋੜ੍ਹਾ ਮਤਲਬ ਬੜਾ ਕੰਫਰਟ ਲੱਗਾ।
ਹੂੰ ਹੂੰ ਜੀ ਹੂੰ ਜੀ ਹੂੰ ਹਾਂ ਜੀ ਹਾਂ ਹਾਂ ਜੀ ਹੂੰ ਨਹੀਂ, ਪਰ ਆਪਾਂ ਕਹਿ ਲਓ ਨਾ, ਹੂੰ ਡਾਕਟਰ ਸਾਹਿਬ, ਇੱਥੇ ਇਹ ਆ ਵੀ ਇਮੋਸ਼ਨਲ ਜਿਹੜੀ ਸਪੋਰਟ ਆ ਨਾ, ਉਹ ਬੜੀ ਵੱਡੀ ਚੀਜ਼ ਆ। ਉਹ ਆਪਾਂ ਬੱਚਿਆਂ ਨੂੰ ਉਸ ਤਰੀਕੇ ਲੈਕਚਰ ਲਾ ਕੇ ਨਾ ਇਮੋਸ਼ਨਲ ਸਪੋਰਟ ਦਿੰਦੇ ਆ ਵੀ ਫਾਈਨੈਂਸ਼ੀਅਲੀ ਉਹਨਾਂ ਦੀ ਤਾਂ ਹੈਲਪ ਕਰਨੀ ਕਰਨੀ ਆ, ਤਾਂ ਕਿ ਉਹਨਾਂ ਦਾ ਜਿਹੜਾ ਕੌਨਫੀਡੈਂਸ ਵੀ ਬੂਸਟ ਅਪ ਹੋਵੇ ਉਹ।
ਹਾਂ ਇਹ ਹਾਂ ਹਾਂ ਬਿਲਕੁਲ। ਤੇ ਉਹ ਥੋੜ੍ਹਾ ਲੈਕਚਰ ਜਦੋਂ ਦਿੱਤਾ ਸੀ ਉਹਦੇ ਬਾਰੇ ਮੈਂ ਜ਼ਰੂਰ ਥੋੜ੍ਹੀ ਜਿਹੀ ਗੱਲ ਕਰਨਾ ਚਾਹਾਂਗਾ।
ਹੂੰ ਜੀ ਜੀ
ਖਾਲਸਾ ਜੀ, ਇਸ ਤਰ੍ਹਾਂ ਜਿਹੜਾ ਨਾ ਬੱਚਿਆਂ ਨੂੰ ਨਾ ਚਾਰ ਜਿਹੜੀਆਂ ਚੀਜ਼ਾਂ, ਉਹਨਾਂ ਦਾ ਬਹੁਤ ਖਾਸ ਧਿਆਨ ਰੱਖਣ ਦੀ ਲੋੜ ਹੈ ਸਭ ਨੂੰ ਹੀ, ਸਭ ਨੂੰ, ਸਪੈਸ਼ਲੀ ਫੋਰ ਸਟੂਡੈਂਟਸ ਵੀ ਚਾਈਲਡਹੁੱਡ ਤੋਂ ਔਨਵਰਡ।
ਹੂੰ ਅੱਛਾ ਜੀ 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 ਹਾਂਜੀ।
ਉਹ ਚਾਰ ਸਿਰਫ ਇੱਕ ਛੋਟੇ ਛੋਟੇ ਵਰਡ ਹੈ, ਪੰਜਾਬੀ ਦੇ ਵਰਡ ਹੈ, ਉਹਨੂੰ ਜੇ ਕਹੋਗੇ ਇੰਗਲਿਸ਼ 'ਚ ਵੀ ਆਪਾਂ ਟਰਾਂਸਲੇਟ ਕਰ ਲਾਂਗੇ।
ਅੱਛਾ ਹਾਂਜੀ।
ਉਹ ਚਾਰ ਗੱਗੇ ਹੈ, ਪੰਜਾਬੀ ਦਾ ਜਿਹੜਾ ਲਫ਼ਜ਼ ਹੈ ਇੱਕ ਗੱਗਾ।
ਅੱਛਾ ਹਾਂ
ਜਿਹੜਾ ਪਹਿਲਾ ਗੱਗਾ ਹੈ ਉਹਦਾ ਮਤਲਬ ਹੈ ਗਿਆਨ, ਨੌਲੇਜ।
ਜੀ ਜੀ ਹਾਂਜੀ ਜੀ
ਜਿਹੜਾ ਦੂਸਰਾ ਗੱਗਾ ਹੈ,
ਜੀ
ਪਹਿਲਾ ਗੱਗਾ ਹੈ ਗਿਆਨ, ਦੂਸਰਾ ਗੱਗਾ ਹੈ ਗੱਲਾਂ ਕਰਨੀਆਂ, ਜਿਹੜੀਆਂ ਕਿ ਤੁਸੀਂ ਮੇਰੇ ਨਾਲ ਤੇ ਮੈਂ ਤੁਹਾਡੇ ਨਾਲ ਕਰ ਰਿਹਾ।
ਹਾਂਜੀ। ਅੱਛਾ ਹਾਂ, ਆ ਵਿਚਾਰਾ ਜਿਹੜੀ ਕਰ ਰਿਹਾ ਸੀਗਾ।
ਇਹ ਬਹੁਤ ਮਹੱਤਵਪੂਰਨ ਹੈ, ਇਹ ਬਹੁਤ ਇੰਪੋਰਟੈਂਸ ਹੈ ਇਹਦੀ, ਸੁਸਾਇਟੀ ਨੂੰ ਵੀ ਬੜੀ ਲੋੜ ਹੈ, ਸਾਨੂੰ ਵੀ ਬੜੀ ਲੋੜ ਹੈ।
ਹੂੰ ਜੀ ਜੀ ਹਾਂ ਹਿਊਮਨ ਹਾਂ
ਜੇ ਆਪਾਂ ਜੇ ਮੋਰਲ ਤੇ ਐਥਿਕਸ ਵੈਲਿਊ ਦੀ ਗੱਲ ਕਰੀਏ, ਫੈਡ ਕਰਨਾ ਹੋਏ ਤੇ ਸਾਨੂੰ ਵੀ ਇਹ ਡਿਸਕਸ਼ਨ ਬੜੀ ਜ਼ਰੂਰੀ ਹੈ।
ਜੀ ਹਾਂਜੀ ਹਾਂ।
ਪਹਿਲਾ ਗੱਗਾ ਗਿਆਨ, ਜਿਹੜਾ ਦੂਸਰਾ ਗੱਗਾ ਹੈ ਉਹਦਾ ਮਤਲਬ ਹੈ ਗੱਲਾਂ, ਇਹ ਐਕਸਪਲੇਨ ਮੈਂ ਬਾਅਦ ਚ ਕਰਦਾ।
ਦੂਜਾ ਗੱਲਾਂ ਗੱਲਾਂ ਟੋਕ ਜੀ
ਜਿਹੜਾ ਤੀਜਾ ਗੱਗਾ ਹੈ ਉਹਦਾ ਮਤਲਬ ਹੈ ਗੱਲਾ।
ਹਾਂਜੀ। ਗੱਲਾ ਜਿਹੜਾ ਜਿਹਦੇ 'ਚ ਪੈਸੇ ਰੱਖਣਾ।
ਗੱਲਾ, ਗੱਲਾ ਦਾ ਮਤਲਬ ਵਾਲਟ, ਵਾਲਟ ਜਿਹਨੂੰ ਕਹਿੰਦੇ ਪਰਸ, ਜਿਹਦੇ ਵਿੱਚ ਆਪਾਂ ਪੈਸੇ ਰੱਖਦੇ ਹਾਂ।
ਅੱਛਾ
ਲੇਡੀਜ਼ ਕੋਲ ਵੀ ਪਰਸ ਹੁੰਦਾ, ਜੈਂਟਸ ਕੋਲ ਵੀ ਪਰਸ ਹੁੰਦਾ।
ਹਾਂ ਜੀ
ਤੇ ਹੁਣ ਤਾਂ ਚਲੋ ਗੱਲੇ ਨੂੰ ਵਾਲਟ ਕਹਿਣ ਲੱਗ ਗਏ।
ਹੂੰ
ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਦੁਕਾਨ 'ਤੇ ਜਾਂਦੇ ਸੀ, ਉਹ ਕਹਿੰਦੇ ਗੱਲਾ ਖੋਲ੍ਹੋ, ਗੱਲੇ ਵਿੱਚ ਪੈਸੇ ਆ, ਡਰਾਵਰ ਜਿਹਨੂੰ ਕਹਿੰਦੇ ਆ, ਠੀਕ ਨਾ।
ਹੂੰ ਹੂੰ ਹਾਂ ਹਾਂਜੀ ਹਾਂ
ਇੱਥੇ ਗੱਲੇ ਦਾ ਮਤਲਬ ਮੈਂ ਵਾਲਟ ਲੈ ਰਿਹਾ।
ਜੀ।
ਉਸ ਤੋਂ ਬਾਅਦ ਜਿਹੜਾ ਅਗਲਾ ਗੱਗਾ ਹੈ ਚੌਥਾ, ਉਹਦਾ ਗ ਦਾ ਮਤਲਬ ਹੈ ਗਲਤ।
ਹੂੰ ਅੱਛਾ, ਗਲਤ।
ਹੁਣ ਇਹਨਾਂ ਨੂੰ ਮੈਂ ਕੋਰਿਲੇਟ ਕਰਨ ਲੱਗਾ ਆਪਸ ਵਿੱਚ।
ਅੱਛਾ, ਗਿਆਨ ਗੱਲਾਂ।
ਜਿਹੜਾ ਹਾਂ ਗਿਆਨ, ਗੱਲਾਂ ਜੀ, ਗੱਲਾ ਤੇ ਗਲਤ। ਕੋਈ ਵੀ ਪਰਸਨੈਲਿਟੀ ਜੇ ਇਹ ਚਾਰ ਗੱਗੇ ਆਪਣੀ ਲਾਈਫ ਦੇ ਵਿੱਚ ਅਡਾਪਟ ਕਰ ਲੇਗੀ ਉਹ ਫੁੱਲਫਿਲ ਕਰ ਲੇਗੀ ਜੋ ਵੀ ਉਹਦੀ ਡਿਜ਼ਾਇਰ ਹੈ।
ਜੀ, ਅੱਛਾ,
ਇਹ ਮੇਰਾ 53 ਸਾਲ ਦਾ ਐਕਸਪੀਰੀਅੰਸ।
ਇਹ ਤੁਸੀਂ ਜ਼ਰੂਰ ਇਹਨੂੰ ਵੀ ਥੋੜਾ ਐਲੈਬੋਰੇਟ ਕਰੋ।
ਇਹ ਲੈਕਚਰ ਜਿਹੜਾ ਮੈਂ ਖੁਦ ਹੀ ਡਿਜ਼ਾਈਨ ਕੀਤਾ, ਤੁਸੀਂ ਇਹ ਆਪ ਹੀ ਐਫਰਟ ਕਰਕੇ ਕੀਤਾ, ਐਕਸਪਰਟ ਨਾਲ ਵੀ ਸਲਾਹ ਕੀਤੀ, ਕਹਿੰਦੇ ਬਹੁਤ ਵਧੀਆ ਹੈ।
ਹਾਂਜੀ।
ਜਿਹੜਾ ਪਹਿਲਾ ਗੱਗਾ ਹੈ ਗਿਆਨ।
ਹਾਂਜੀ।
ਕਿਤੇ ਵੀ ਹੋ ਤੁਸੀਂ, ਹੁਣ ਜਿੱਦਾਂ ਮੈਂ ਤੁਹਾਡੇ ਕੋਲ ਆਇਆ ਸਾਡਾ ਮੋਟਿਵ ਇਹ ਹੋਣਾ ਚਾਹੀਦਾ ਵੀ ਜਿਹੜਾ ਗਿਆਨ ਹੈ, ਨੌਲੇਜ ਲੈ ਲਓ, ਚਾਹੇ ਉਹ ਕਿਸੇ ਵੀ ਫੀਲਡ ਦੀ ਨੌਲੇਜ ਹੈ, ਚਾਹੇ ਉਹ ਐਜੂਕੇਸ਼ਨ ਦੇ ਰਿਲੇਟਡ ਹੈ, ਲਿਟਰੇਚਰ ਦੇ ਰਿਲੇਟਡ ਹੈ, ਹਿਸਟਰੀ ਦੇ ਰਿਲੇਟਡ ਹੈ, ਜਾਂ ਕੋਈ ਕਹਿ ਲਓ ਕਿ ਆਪਣੀ ਥੀਏਟਰ ਦੇ ਰਿਲੇਟਡ ਹੈ, ਕੋਈ ਵੀ ਜਿਹੜੀ ਹੈ, ਆਪਣਾ ਬਿਲਕੁਲ ਮਾਈਂਡ ਤੁਸੀਂ ਓਪਨ ਰੱਖੋ, ਆਣ ਦਿਓ ਜੋ ਹੋ ਰਿਹਾ, ਨੌਲੇਜ ਗੇਨ ਕਰੋ।
ਜੀ,
ਕਿਉਂ ਜੇ ਨੌਲੇਜ ਸਾਨੂੰ ਘੱਟ ਹੋਵੇ, a little knowledge is a dangerous thing. ਇਹ ਤੁਸੀਂ ਕਹਾਵਤ ਵੀ ਆਪਾਂ ਠੀਕ ਹੈ ਨਾ?
ਸੁਣਦੇ ਆਪਾਂ, ਹਾਂ।
ਔਰ ਇਹ ਯੂਨੀਵਰਸਲ ਟਰੁੱਥ ਹੈ, a little knowledge is a dangerous thing, ਇਹ ਵਾਕਈ ਗੱਲ ਠੀਕ ਹੈ। ਦੂਜੇ ਪਾਸੇ ਜੇ ਤੁਸੀਂ ਚੰਗੀ ਨੌਲੇਜ ਗੇਨ ਕਰ ਲੈਂਦੇ ਹੋ, ਖਜ਼ਾਨਾ ਤੁਹਾਡਾ ਨੌਲੇਜ ਦੇ ਨਾਲ ਦਿਮਾਗ ਫਿਲ ਹੋ ਗਿਆ, ਫਿਰ ਉਸ ਨੌਲੇਜ ਨੂੰ ਤੁਸੀਂ ਸਪਰੈਡ ਕਰਨਾ, ਜਿੱਦਾਂ ਤੁਸੀਂ ਸਪਰੈਡ ਫੈਲਾਉਣਾ।
ਹਾਂਜੀ, ਹਾਂ, ਸ਼ੇਅਰ ਕਰਨਾ,
ਜਿੱਦਾਂ ਮੈਂ ਇੱਕ ਪੰਜਾਬੀ ਚ ਤੁਹਾਨੂੰ ਦੱਸਦਾ, ਜਦੋਂ ਅਸਾਂ ਪ੍ਰਾਇਮਰੀ ਕਲਾਸ ਦੇ ਵਿੱਚ ਸੀਗੇ ਤਾਂ ਕਿਤਾਬਾਂ ਦੇ ਉੱਤੇ ਨਾ ਲਿਖਿਆ ਹੁੰਦਾ ਸੀ, ਫੈਲੇ ਵਿੱਦਿਆ ਚਾਨਣ ਹੋਵੇ।
ਜੀ, ਹਾਂ, ਬੜੀ ਚਾਨਣ ਹੋਵੇ।
ਫੈਲੇ ਵਿੱਦਿਆ ਚਾਨਣ ਹੋਵੇ। ਜਿਹੜਾ ਗਿਆਨ ਤੁਸੀਂ ਕਲੈਕਟ ਕੀਤਾ, ਤੁਹਾਡੀ ਅੱਗੇ ਪ੍ਰਾਇਮਰੀ ਰਿਸਪੌਂਸਿਬਿਲਟੀ ਇਹ ਬਣਦੀ ਹੈ, ਚਾਹੇ ਤੁਸੀਂ ਸਟੂਡੈਂਟ ਹੋ, ਚਾਹੇ ਟੀਚਰ ਹੋ, ਚਾਹੇ ਟੀਚਰ ਤੋਂ ਸਿੱਖਿਆ, ਉਹਨੂੰ ਫੈਲਾਉਣਾ, ਗੱਲਾਂ ਕਰਨੀਆਂ, ਗੱਲਾਂ ਦੇ ਥਰੂ ਉਸ ਗਿਆਨ ਨੂੰ ਵੰਡੋ। ਜੇ ਤੁਸੀਂ ਉਸ ਗਿਆਨ ਨੂੰ ਆਪਣੇ ਤੱਕ ਸ਼ਰਿੰਕ ਕਰਕੇ ਰਹਿ ਗਿਆ, ਡੇ ਬਾਏ ਡੇ ਜ਼ੀਰੋ ਹੋ ਜਾਣਾ।